ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਹਰਲੀਨ ਦੇ ਵਿਆਹ ਦਾ ਚਾਅ ਜਿੰਨਾ ਮਾਪਿਆਂ ਨੂੰ ਸੀ, ਓਨੇ ਹੀ ਹੰਝੂ ਵੀ ਸੀ, ਕਿਉਂਕਿ ਅੱਜ ਹਰਲੀਨ ਮਾਪਿਆਂ ਲਈ ਪਰਾਈ ਹੋ ਗਈ ਸੀ। ਘਰ ਪਰਿਵਾਰ ਚੰਗਾ ਮਿਲ ਗਿਆ ਸੀ ਹਰਲੀਨ ਨੂੰ। ਮੁੰਡਾ ਸਰਕਾਰੀ ਨੌਕਰੀ ਵਿੱਚ ਸੀ ਤੇ ਸਹੁਰਾ ਪਰਿਵਾਰ ਵੀ ਬਹੁਤ ਵਧੀਆ ਸੀ। ਅੱਜ ਵਿਆਹ ਤੋਂ ਦੂਜਾ ਦਿਨ ਸੀ। ਹਰਲੀਨ ਨੇ ਉਸਦੇ ਘਰ ਵਾਲੇ ਨੇ ਅੱਜ ਫੇਰਾ ਪਾਉਣ ਜਾਣਾ ਸੀ। ਵਿਆਹ ਤੋਂ ਬਾਅਦ ਹਰਲੀਨ ਦੇ ਘਰ ਦੇਖੋ ਜੀ ਬਾਹਰ ਗੇਟ ਖੜਕਾਉਣ ਦੀ ਆਵਾਜ਼ ਆਈ ਹੈ। ਲੱਗਦਾ ਹਰਲੀਨ ਤੇ ਸੁਖਜੋਤ ਆ ਗਏ ਆ, ਹਰਲੀਨ ਦੀ ਮੰਮੀ ਬੇਅੰਤ ਕੌਰ ਨੇ ਹਰਲੀਨ ਦੇ ਪਾਪਾ ਸਰਜੀਤ ਸਿੰਘ ਨੂੰ ਕਿਹਾ। ਸਰਜੀਤ ਸਿੰਘ ਅਜੇ ਉੱਠਿਆ ਹੀ ਸੀ ਕਿ ਹਰਲੀਨ ਦਾ ਵੱਡਾ ਭਰਾ ਸਰਬਜੀਤ ਜਲਦੀ ਨਾਲ ਬਾਹਰ ਚਲਾ ਗਿਆ। ਗੇਟ ਜਿਵੇਂ ਹੀ ਖੋਲ੍ਹਿਆ ਤਾਂ ਬਾਹਰ ਹਰਲੀਨ ਤੇ ਸੁਖਜੋਤ ਹੀ ਖੜ੍ਹੇ ਸੀ। ਬੇਅੰਤ ਕੌਰ ਨੇ ਅੰਦਰੋਂ ਹੀ ਆਵਾਜ਼ ਮਾਰ ਕੇ ਰੁਕਣ ਲਈ ਕਿਹਾ। ਰੁਕਿਓ ਪੁੱਤ, ਮੈਂ ਤੇਲ ਲੈ ਕੇ ਆਉਂਦੀ ਆਂ। ਤੇਲ ਲੈ ਕੇ ਬੇਅੰਤ ਕੌਰ ਪਹੁੰਚੀ। ਸਵਾਗਤ ਹੈ ਤੁਹਾਡਾ, ਆਜੋ ਤੇਲ ਚੋ ਕੇ, ਬੇਅੰਤ ਕੌਰ ਨੇ ਕਿਹਾ। ਸਵਾਗਤ ਸ਼ਬਦ ਸੁਣ ਕੇ ਹਰਲੀਨ ਨੇ ਆਪਣੀ ਮੰਮੀ ਦੇ ਚਿਹਰੇ ਵੱਲ ਦੇਖਣ ਲੱਗੀ। ਸੁਖਜੋਤ ਨੇ ਬੇਅੰਤ ਕੌਰ ਦੇ ਪੈਰਾਂ ਨੂੰ ਹੱਥ ਲਾਇਆ ਤੇ ਸਰਬਜੀਤ ਸੁਖਜੋਤ ਨੂੰ ਅੰਦਰ ਲੈ ਗਿਆ। ਹਰਲੀਨ ਨੇ ਬੇਅੰਤ ਕੌਰ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਰੋਣ ਲੱਗ ਗਈ। ਨਾ ਧੀਏ, ਰੋ ਨਾ, ਇੱਕ ਨਾ ਇੱਕ ਦਿਨ ਧੀਆਂ ਨੂੰ ਮਾਪਿਆਂ ਦਾ ਘਰ ਛੱਡ ਜਾਣਾ ਹੀ ਪੈਂਦਾ ਹੈ, ਬੇਅੰਤ ਕੌਰ ਨੇ ਹਰਲੀਨ ਦੇ ਸਿਰ 'ਤੇ ਹੱਥ ਫੇਰ ਕੇ ਕਿਹਾ। ਹਰਲੀਨ ਦੇ ਹੰਝੂ ਨਹੀਂ ਸੀ ਰੁਕੇ, ਉਹ ਰੋਂਦੀ ਆਵਾਜ਼ ਵਿੱਚ ਬੋਲੀ, ਮੰਮੀ ਤੁਸੀਂ ਮੇਰਾ ਸਵਾਗਤ ਕੀਤਾ, ਕੀ ਹੁਣ ਇਹ ਮੇਰਾ ਘਰ ਨਹੀਂ ਰਿਹਾ? ਬੇਅੰਤ ਕੌਰ: ਨਾ ਬੱਚੇ, ਇੱਦਾਂ ਕਿਉਂ ਬੋਲ ਰਹੀ ਐਂ? ਪੁੱਤ, ਇਹ ਤਾਂ ਹਮੇਸ਼ਾ ਹੀ ਤੇਰਾ ਘਰ ਰਹੇਗਾ। ਹਰਲੀਨ ਨੇ ਕਿਹਾ, ਮੰਮੀ ਫਿਰ ਮੇਰਾ ਸਵਾਗਤ ਕਿਉਂ? ਬੇਅੰਤ ਕੌਰ ਨੇ ਕਿਹਾ, ਕਿਉਂਕਿ ਹੁਣ ਤੂੰ ਆਪਣੇ ਘਰ ਵਾਲੇ ਨਾਲ ਪਹਿਲੀ ਵਾਰ ਆਈ ਐਂ। ਹਰਲੀਨ: ਫਿਰ ਕੀ ਹੋਇਆ ਅਗਰ ਪਹਿਲੀ ਵਾਰ ਆਈ ਆਂ ਤਾਂ, ਘਰ ਤਾਂ ਉਹੀ ਹੈ ਤੇ ਮੈਂ ਵੀ ਉਹੀ ਆਂ। ਬੇਅੰਤ ਕੌਰ ਨੇ ਹਰਲੀਨ ਨੂੰ ਕਿਹਾ, ਚੱਲ ਚੰਗਾ, ਐਵੇਂ ਹੁਣ ਇੱਥੇ ਬਾਹਰ ਖੜ੍ਹੀ ਗੱਲਾਂ ਨਾ ਕਰੀ ਜਾ, ਚੱਲ ਅੰਦਰ ਚਾਹ ਪਾਣੀ ਪੀਓ। ਹਰਲੀਨ ਦੇ ਹੰਝੂ ਬੇਅੰਤ ਕੌਰ ਨੇ ਸਾਫ਼ ਕੀਤੇ ਤੇ ਅੰਦਰ ਲੈ ਗਈ। ਅੰਦਰ ਸੁਖਜੋਤ ਤੇ ਸਰਜੀਤ ਆਪਸ ਵਿੱਚ ਗੱਲਾਂ ਕਰ ਰਹੇ ਸੀ। ਬੇਅੰਤ ਕੌਰ ਨੇ ਕਿਹਾ, ਚੱਲ ਹਰਲੀਨ ਤੂੰ ਬੈਠ ਆਪਣੇ ਪਾਪਾ ਕੋਲ, ਮੈਂ ਚਾਹ ਲੈ ਕੇ ਆਉਂਦੀ ਆਂ। ਹਰਲੀਨ ਨੇ ਪਾਪਾ ਨੂੰ ਘੁੱਟ ਕੇ ਜੱਫੀ ਪਾਈ ਤੇ ਸੋਫੇ 'ਤੇ ਬੈਠ ਗਈ। ਕੁਝ ਸਮੇਂ ਬਾਅਦ ਹੀ ਬੇਅੰਤ ਕੌਰ ਪਾਣੀ ਲੈ ਆਈ ਸਭ ਦੇ ਲਈ। ਫਿਰ ਬੇਅੰਤ ਕੌਰ ਰਸੋਈ ਅੰਦਰ ਗਈ ਤੇ ਚਾਹ ਬਣਾ ਕੇ ਨਾਲ ਪਕੌੜੇ ਲੈ ਆਈ। ਉਸਨੇ ਸਾਹਮਣੇ ਪਏ ਟੇਬਲ ਉੱਤੇ ਸਾਰਾ ਸਮਾਨ ਰੱਖ ਦਿੱਤਾ ਤੇ ਸਭ ਨੂੰ ਚਾਹ ਵੀ ਫੜਾ ਦਿੱਤੀ ਤੇ ਹਰਲੀਨ ਸਭ ਨੂੰ ਪਕੌੜੇ ਪਲੇਟ ਵਿੱਚ ਪਾ ਕੇ ਦੇਣ ਲੱਗ ਗਈ। ਫਿਰ ਸਾਰਿਆਂ ਨੇ ਕੁਝ ਸਮਾਂ ਗੱਲਾਂ ਬਾਤਾਂ ਕੀਤੀਆਂ। ਫਿਰ ਬੇਅੰਤ ਕੌਰ ਕਹਿੰਦੀ, ਚਲੋ ਤੁਸੀਂ ਕਰੋ ਗੱਲਾਂ, ਮੈਂ ਰੋਟੀ ਦਾ ਇੰਤਜ਼ਾਮ ਕਰਾਂ। ਇਹ ਕਹਿ ਕੇ ਉਹ ਚੱਲਣ ਲੱਗੀ ਤਾਂ ਹਰਲੀਨ ਕਹਿੰਦੀ, ਮੈਂ ਵੀ ਆਉਂਦੀ ਹਾਂ ਤੁਹਾਡੇ ਨਾਲ ਮੰਮੀ। ਬੇਅੰਤ ਕੌਰ ਨੇ ਰੋਕ ਦਿੱਤਾ ਤੇ ਕਿਹਾ, ਤੂੰ ਗੱਲਾਂ ਕਰ ਬੈਠ ਕੇ। ਹਰਲੀਨ ਬੈਠ ਗਈ। ਦਸ ਕੁ ਮਿੰਟ ਬਾਅਦ ਹਰਲੀਨ ਉੱਠ ਕੇ ਰਸੋਈ ਵਿੱਚ ਚਲੀ ਗਈ। ਹਰਲੀਨ: ਮੰਮੀ ਕੀ ਬਣਾ ਰਹੇ ਹੋ ਤੁਸੀਂ ਅੱਜ?
ਬੇਅੰਤ ਕੌਰ ਨੇ ਕਿਹਾ, ਪੁੱਤ, ਅੱਜ ਮਟਰ ਪਨੀਰ ਦੇ ਨਾਲ ਦਾਲ ਮੱਖਣੀ ਹੈ, ਬਸ ਸਭ ਹੋ ਚੱਲਾ, ਭੁੱਖ ਲੱਗੀ ਹੈ ਮੇਰੀ ਧੀ ਨੂੰ। ਹਰਲੀਨ, ਨਹੀਂ ਨਹੀਂ ਮੰਮੀ, ਹੁਣੇ ਤਾਂ ਪਕੌੜੇ ਖਾਧੇ ਐ, ਮੈਂ ਤਾਂ ਤੁਹਾਡੀ ਮਦਦ ਲਈ ਆ ਗਈ ਰਸੋਈ ਵਿੱਚ। ਬੇਅੰਤ ਕੌਰ, ਨਹੀਂ ਪੁੱਤ, ਮੈਂ ਕਰ ਲੈਣਾ ਕੰਮ ਸਾਰਾ, ਤੂੰ ਜਾ ਕੇ ਬਾਹਰ ਬੈਠ। ਹਰਲੀਨ ਨੇ ਕਿਹਾ, ਨਹੀਂ ਮੰਮੀ, ਬਾਹਰ ਪਾਪਾ ਤੇ ਸੁਖਜੋਤ ਜੀ ਗੱਲਾਂ ਕਰ ਰਹੇ ਐ, ਤੁਸੀਂ ਦੱਸੋ ਮੈਂ ਕੀ ਕਰਾਂ? ਬੇਅੰਤ ਕੌਰ ਨੇ ਕਿਹਾ, ਨਹੀਂ ਬੱਚੇ, ਤੂੰ ਕੁਝ ਨਹੀਂ ਕਰਨਾ, ਮੈਂ ਕਰ ਲੈਣਾ ਸਭ, ਤੂੰ ਤਾਂ ਪ੍ਰਾਹੁਣੀ ਆਈ ਐਂ, ਤੇਰੇ ਤੋਂ ਕੰਮ ਥੋੜ੍ਹੀ ਕਰਾਉਣਾ ਹੁਣ। ਬੇਅੰਤ ਕੌਰ ਦੀ ਇੰਨੀ ਗੱਲ ਕਹਿਣ ਦੀ ਦੇਰ ਸੀ, ਹਰਲੀਨ ਫੇਰ ਹੰਝੂ ਲੈ ਕੇ ਖੜ੍ਹੀ ਹੋ ਗਈ। ਹਰਲੀਨ, ਮੰਮੀ, ਮੈਂ ਹੁਣ ਪ੍ਰਾਹੁਣੀ ਹੋ ਗਈ ਇੱਕ ਦਿਨ ਵਿੱਚ? ਬੇਅੰਤ ਕੌਰ ਨੇ ਕਿਹਾ, ਨਾ ਮੇਰੇ ਬੱਚੇ, ਮੈਂ ਤਾਂ ਤਾਂ ਕਿਹਾ ਕਿਉਂਕਿ ਤੂੰ ਪ੍ਰਾਹੁਣੇ ਨਾਲ ਆਈ ਐਂ, ਮੈਂ ਹੁਣ ਤੇਰੇ ਤੋਂ ਕੰਮ ਥੋੜ੍ਹਾ ਕਰਵਾਉਣਾ ਹੈ। ਹਰਲੀਨ ਨੇ ਕਿਹਾ, ਨਹੀਂ ਮੰਮੀ, ਮੈਨੂੰ ਸਭ ਪਤਾ ਹੈ, ਲੋਕ ਧੀਆਂ ਨੂੰ ਕਹਿੰਦੇ ਪਰਾਇਆ ਧਨ ਹੈ, ਤੁਸੀਂ ਮੈਨੂੰ ਇੱਕ ਦਿਨ ਵਿੱਚ ਪ੍ਰਾਹੁਣੀ ਬਣਾ ਦਿੱਤਾ, ਅੱਜ ਆਪਣੇ ਹੀ ਘਰ ਵਿੱਚ ਮੈਂ ਪ੍ਰਾਹੁਣੀ ਬਣ ਗਈ। ਬੇਅੰਤ ਕੌਰ ਨੇ ਹਰਲੀਨ ਨੂੰ ਘੁੱਟ ਕੇ ਜੱਫੀ ਪਾ ਕੇ ਗਲ ਨਾਲ ਲਗਾ ਲਿਆ ਤੇ ਮੱਥਾ ਚੁੰਮਦੀ ਬੋਲੀ। ਬੇਅੰਤ ਕੌਰ, ਪੁੱਤ, ਦੁਨੀਆ ਦਾ ਦਸਤੂਰ ਹੈ, ਅਸੀਂ ਵੀ ਆਪਣੇ ਮਾਪੇ ਛੱਡ ਆਈਆਂ, ਸਭ ਧੀਆਂ ਨੇ ਜਾਣਾ ਹੁੰਦਾ ਹੈ, ਫਿਰ ਮਾਪਿਆਂ ਦਾ ਘਰ ਪਰਾਇਆ ਹੋ ਜਾਂਦਾ ਧੀਆਂ ਲਈ, ਫਿਰ ਕਦੇ ਕਿਤੇ ਚੱਕਰ ਲੱਗਦਾ ਮਾਪਿਆਂ ਦੇ ਘਰ ਵੀ। ਹਰਲੀਨ ਗੱਲਾਂ ਤਾਂ ਸੁਣ ਰਹੀ ਸੀ, ਪਰ ਦਿਲ ਵਿੱਚ ਸਾਰੇ ਸਵਾਲ ਖੜ੍ਹੇ ਹੋ ਗਏ ਸੀ। ਕਈ ਸਵਾਲ ਮਨ ਵਿੱਚ ਖੜ੍ਹੀ ਹਰਲੀਨ ਨੂੰ ਬੇਅੰਤ ਕੌਰ ਨੇ ਬਹੁਤ ਵਾਰ ਆਵਾਜ਼ ਲਗਾਈ, ਪਰ ਹਰਲੀਨ ਆਪਣੇ ਹੀ ਸਵਾਲਾਂ ਵਿੱਚ ਗਵਾਚ ਗਈ ਸੀ। ਕੀ ਕੁੜੀਆਂ ਦਾ ਕੋਈ ਘਰ ਨਹੀਂ ਹੁੰਦਾ? ਮਾਪੇ ਕਹਿੰਦੇ ਪਰਾਇਆ ਧਨ ਸੀ, ਸਹੁਰੇ ਕਹਿੰਦੇ ਪਰਾਏ ਘਰੋਂ ਆਈ ਆ, ਕੀ ਧੀਆਂ ਦਾ ਆਪਣਾ ਕੋਈ ਘਰ ਨਹੀਂ ਹੁੰਦਾ? ਹਰਲੀਨ ਦੇ ਮਨ ਵਿੱਚ ਬਹੁਤ ਸਵਾਲ ਆ ਰਹੇ ਸੀ, ਪਰ ਜਵਾਬ ਕੋਈ ਨਹੀਂ ਸੀ। ਅਖੀਰ ਬੇਅੰਤ ਨੇ ਹਰਲੀਨ ਨੂੰ ਝੰਜੋੜਿਆ, ਹਰਲੀਨ ਕਿੱਥੇ ਗਵਾਚ ਗਈ? ਹਰਲੀਨ ਨੇ ਕਿਹਾ, ਮੰਮੀ, ਇੱਕ ਗੱਲ ਪੁੱਛਾਂ? ਬੇਅੰਤ ਕੌਰ ਨੇ ਕਿਹਾ, ਹਾਂ ਮੇਰਾ ਬੱਚਾ, ਪੁੱਛ। ਹਰਲੀਨ ਨੇ ਕਿਹਾ, ਮੰਮੀ, ਕੁੜੀਆਂ ਦਾ ਕੋਈ ਘਰ ਨਹੀਂ ਹੁੰਦਾ? ਬੇਅੰਤ ਕੌਰ ਨੇ ਕਿਹਾ, ਹਰਲੀਨ, ਇੱਦਾਂ ਕਿਉਂ ਕਹਿ ਰਹੀ ਐਂ? ਹਰਲੀਨ ਨੇ ਕਿਹਾ, ਮੰਮੀ, ਕੱਲ੍ਹ ਤੱਕ ਤਾਂ ਮੈਂ ਇਸ ਘਰ ਦੀ ਧੀ ਸੀ, ਅੱਜ ਮੈਂ ਪਰਾਈ ਹੋ ਗਈ। ਅੱਜ ਆਪਣੇ ਹੀ ਘਰ ਵਿੱਚ ਮੇਰਾ ਸਵਾਗਤ ਕੀਤਾ ਗਿਆ, ਮੈਨੂੰ ਪ੍ਰਾਹੁਣੀ ਵੀ ਤੁਸੀਂ ਕਿਹਾ। ਬੇਅੰਤ ਕੌਰ ਨੇ ਕਿਹਾ, ਪੁੱਤ, ਤੂੰ ਉਹ ਗੱਲ ਮਨ 'ਤੇ ਲਗਾ ਲਈ ਐ, ਮੈਂ ਤਾਂ ਧੀਏ ਵੈਸੇ ਹੀ ਕਹਿ ਤਾ ਸੀ। ਹਰਲੀਨ ਨੇ ਕਿਹਾ, ਮੰਮੀ, ਤੁਸੀਂ ਤਾਂ ਸ਼ਾਇਦ ਵੈਸੇ ਹੀ ਕਹਿ ਤਾ ਸੀ, ਪਰ ਤੁਸੀਂ ਕਿਹਾ ਉਹੀ ਜੋ ਸੱਚਾਈ ਹੈ, ਧੀਆਂ ਦਾ ਘਰ ਨਹੀਂ ਹੁੰਦਾ। ਬੇਅੰਤ ਕੌਰ ਨੇ ਕਿਹਾ, ਨਾ ਮੇਰੇ ਬੱਚੇ, ਧੀਆਂ ਦੇ ਦੋ ਦੋ ਘਰ ਹੁੰਦੇ ਆ, ਇੱਕ ਮਾਪਿਆਂ ਦਾ, ਦੂਜਾ ਸਹੁਰਿਆਂ ਦਾ। ਹਰਲੀਨ ਨੇ ਕਿਹਾ, ਪਰ ਮੰਮੀ, ਆਪਣਾ ਕੋਈ ਨਹੀਂ ਹੁੰਦਾ ਦੋਵਾਂ ਵਿੱਚੋਂ, ਦੋਵਾਂ ਵਿੱਚੋਂ ਪਰਾਇਆ ਹੀ ਗਿਣਿਆ ਜਾਂਦਾ ਹੈ। ਤਾਂ ਬੇਅੰਤ ਕੌਰ ਨੇ ਦੇਖਿਆ ਹਰਲੀਨ ਨੇ ਗੱਲ ਕਾਫੀ ਮਨ ਉੱਤੇ ਲਗਾ ਲਈ ਹੈ, ਇਸ ਕਰਕੇ ਬੇਅੰਤ ਕੌਰ ਨੇ ਕਿਹਾ, ਚੱਲ ਹੁਣ ਬਹੁਤ ਗੱਲਾਂ ਹੋ ਗਈਆਂ, ਚੱਲ ਖਾਣਾ ਖਾਂਦੇ ਹਾਂ। ਸਾਰਿਆਂ ਨੇ ਬੈਠ ਕੇ ਖਾਣਾ ਖਾਧਾ। ਖਾਣਾ ਖਾਣ ਤੋਂ ਬਾਅਦ ਮਿੱਠੇ ਦਾ ਵੀ ਲੁਤਫ਼ ਉਠਾਇਆ।
ਗਿਆ। ਸ਼ਾਮ ਨੂੰ ਫਿਰ ਹਰਲੀਨ ਤੇ ਸੁਖਜੋਤ ਘਰ ਵਾਪਸ ਆ ਗਏ। ਸਹੁਰੇ ਪਰਿਵਾਰ ਵਿੱਚ ਵੀ ਬਹੁਤ ਚਾਅ ਚੜ੍ਹਿਆ ਹੋਇਆ ਸੀ। ਸਭ ਨੂੰ ਕਈ ਸ਼ਗਨ ਕਰਨੇ ਅਜੇ ਬਾਕੀ ਸੀ। ਸਭ ਨੇ ਨਵੀਂ ਵਿਆਹੀ ਵਹੁਟੀ ਨੂੰ ਪਲਕਾਂ 'ਤੇ ਬਿਠਾਇਆ ਹੋਇਆ ਸੀ। ਹਰਲੀਨ ਦੇ ਪੈਰ ਵੀ ਜ਼ਮੀਨ 'ਤੇ ਨਹੀਂ ਲੱਗ ਰਹੇ ਸਨ। ਖੁਸ਼ ਤਾਂ ਬਹੁਤ ਸੀ, ਪਰ ਮਨ ਵਿੱਚ ਕਿਤੇ ਨਾ ਕਿਤੇ ਇੱਕ ਪਰੇਸ਼ਾਨੀ ਲੁਕਾ ਕੇ ਬੈਠੀ ਹੋਈ ਸੀ। ਪਰ ਉਹ ਇੰਨੇ ਚਾਵਾਂ ਵਿੱਚ ਪਰੇਸ਼ਾਨੀ ਛੋਟੀ ਜਿਹੀ ਲੱਗ ਰਹੀ ਸੀ। ਹੁਣ ਹਰਲੀਨ ਰੋਜ਼ ਇੱਕ ਗੱਲ ਨੂੰ ਸਮਝਣ ਲੱਗੀ ਸੀ। ਜਦੋਂ ਵੀ ਉਹ ਕਿਸੇ ਕੁੜੀ ਨੂੰ ਦੇਖਦੀ ਤਾਂ ਸਵਾਲ ਆ ਜਾਂਦਾ ਸੀ ਕਿ ਧੀਆਂ ਦਾ ਘਰ ਕਿਹੜਾ ਹੁੰਦਾ ਹੈ। ਵਿਆਹ ਦੇ ਚਾਵਾਂ ਵਿੱਚੋਂ ਹੌਲੀ-ਹੌਲੀ ਜ਼ਿੰਦਗੀ ਬੀਤਣ ਲੱਗ ਗਈ ਸੀ। ਜ਼ਿੰਦਗੀ ਦੁਬਾਰਾ ਨਾਰਮਲ ਹੋ ਗਈ ਸੀ। ਸੁਖਜੋਤ ਵੀ ਹੁਣ ਦੁਬਾਰਾ ਆਪਣੇ ਕੰਮ 'ਤੇ ਜਾਣ ਲੱਗ ਗਿਆ ਸੀ। ਹਰਲੀਨ ਦਾ ਸਮਾਂ ਸਹੁਰੇ ਘਰ ਵਿੱਚ ਬੀਤਦਾ ਸੀ। ਸੱਸ ਬਹੁਤ ਚੰਗੇ ਸੁਭਾਅ ਦੀ ਸੀ। ਹਰਲੀਨ ਨੂੰ ਕਦੇ ਓਪਰਾ ਮਹਿਸੂਸ ਨਹੀਂ ਹੋਇਆ। ਜੋ ਵੀ ਗਲੀ ਮੁਹੱਲੇ ਦੀਆਂ ਔਰਤਾਂ ਵੀ ਨਵੀਂ ਵਹੁਟੀ ਦੇਖਣ ਆਉਂਦੀਆਂ ਸੀ। ਹਰਲੀਨ ਦਾ ਰੂਪ ਦੇਖ ਕੇ ਸਭ ਤਾਰੀਫ਼ ਦੇ ਪੁੱਲ ਬੰਨ੍ਹ ਜਾਂਦੀਆਂ ਸੀ। ਸਰਦੀਆਂ ਦੇ ਦਿਨ ਸੀ। ਲੋਹੜੀ ਦਾ ਤਿਉਹਾਰ ਵੀ ਆਉਣ ਵਾਲਾ ਸੀ। ਸੁੱਖ ਨਾਲ ਜਗਜੀਤ ਕੌਰ ਨੇ ਮੁੰਡਾ ਵਿਆਹਿਆ ਸੀ ਤਾਂ ਲੋਹੜੀ ਪਾਉਣੀ ਤਾਂ ਬਣਦੀ ਸੀ। ਦੂਜੇ ਪਾਸੇ ਬੇਅੰਤ ਕੌਰ ਤੇ ਸੁਰਜੀਤ ਕੌਰ ਨੂੰ ਵੀ ਪਈ ਹੋਈ ਸੀ ਕਿ ਧੀ ਦੇ ਸਹੁਰੇ ਘਰ ਜਾਣਾ ਲੋਹੜੀ ਦੇਣ। ਬੇਅੰਤ ਕੌਰ ਨੇ ਵੱਧ ਚੜ੍ਹ ਸਮਾਨ ਤਿਆਰ ਕੀਤਾ ਹੋਇਆ ਸੀ। ਧੀ ਦੇ ਸਹੁਰਿਆਂ ਦੇ ਘਰ ਵਿਆਹ ਤੋਂ ਬਾਅਦ ਪਹਿਲੀ ਵਾਰ ਜਾਣਾ ਸੀ, ਕੋਈ ਕਮੀ ਨਾ ਰਹਿ ਜਾਵੇ, ਇਸ ਕਰਕੇ ਬੇਅੰਤ ਕੌਰ ਨੇ ਸਮਾਨ ਵੀ ਵਧੀਆ ਖਰੀਦਿਆ ਹੋਇਆ ਸੀ। ਐਤਵਾਰ ਨੂੰ ਸਰਬਜੀਤ ਨੂੰ ਵੀ ਛੁੱਟੀ ਸੀ ਤੇ ਉਹਨਾਂ ਨੇ ਐਤਵਾਰ ਦਾ ਦਿਨ ਚੁਣਿਆ ਹੋਇਆ ਸੀ ਕੁੜੀ ਘਰ ਲੋਹੜੀ ਦੇਣ ਜਾਣ ਦਾ। ਐਤਵਾਰ ਨੂੰ ਸਾਰਾ ਪਰਿਵਾਰ ਤਿਆਰ ਹੋ ਕੇ ਹਰਲੀਨ ਦੇ ਸਹੁਰਿਆਂ ਦੇ ਘਰ ਚਲੇ ਗਏ। ਜਾਂਦਿਆਂ ਨੂੰ ਹਰਲੀਨ ਦੇ ਸਹੁਰਿਆਂ ਨੇ ਬਹੁਤ ਸਵਾਗਤ ਕੀਤਾ। ਹਰਲੀਨ ਵੀ ਬਹੁਤ ਖੁਸ਼ ਸੀ ਆਪਣੇ ਮਾਪਿਆਂ ਨੂੰ ਦੇਖ ਕੇ। ਹਰਲੀਨ ਦੇ ਸਹੁਰੇ ਪਰਿਵਾਰ ਨੇ ਬਹੁਤ ਆਓ ਭਗਤ ਕੀਤੀ ਹਰਲੀਨ ਦੇ ਮਾਪਿਆਂ ਦੀ। ਕਾਫੀ ਸਮਾਂ ਬਿਤਾਇਆ ਉੱਥੇ ਹਰਲੀਨ ਦੇ ਮਾਪਿਆਂ ਨੇ। ਫਿਰ ਸ਼ਾਮ ਨੂੰ ਲੋਹੜੀ ਦਾ ਤਿਉਹਾਰ ਦੇ ਕੇ ਵਾਪਸ ਆ ਗਏ ਤੇ ਨਾਲ ਹਰਲੀਨ ਦੀ ਸੱਸ ਨੂੰ ਬੇਨਤੀ ਕੀਤੀ ਕਿ ਹਰਲੀਨ ਨੂੰ ਥੋੜ੍ਹੇ ਦਿਨ ਸਾਡੇ ਕੋਲ ਭੇਜੋ। ਸੱਸ ਨੇ ਵੀ ਹਾਂ ਵਿੱਚ ਸਹਿਮਤੀ ਦਿੱਤੀ ਤੇ ਕਿਹਾ, ਲੋਹੜੀ ਤੋਂ ਬਾਅਦ ਅਸੀਂ ਹਰਲੀਨ ਨੂੰ ਤੁਹਾਡੇ ਕੋਲ ਭੇਜਾਂਗੇ। ਬੇਅੰਤ ਕੌਰ ਘਰ ਆ ਕੇ ਕਾਫੀ ਸਮਾਂ ਹਰਲੀਨ ਤੇ ਉਸਦੇ ਪਰਿਵਾਰ ਦੀਆਂ ਗੱਲਾਂ ਕਰਦੇ ਰਹੇ। ਧੀ ਨੂੰ ਖੁਸ਼ ਦੇਖ ਕੇ ਮਾਪੇ ਵੀ ਖੁਸ਼ ਹੁੰਦੇ ਐ। ਖੈਰ, ਲੋਹੜੀ ਦਾ ਤਿਉਹਾਰ ਵੀ ਨਿਕਲ ਗਿਆ। ਫਿਰ ਐਤਵਾਰ ਨੂੰ ਸੁਖਜੋਤ ਹਰਲੀਨ ਨੂੰ ਉਸਦੇ ਪੇਕੇ ਘਰ ਛੱਡਣ ਆਇਆ ਤੇ ਇੱਕ ਰਾਤ ਉੱਥੇ ਹੀ ਬਿਤਾਈ। ਅਗਲੀ ਸਵੇਰ ਸੁਖਜੋਤ ਆਪਣੀ ਡਿਊਟੀ ਚਲਾ ਗਿਆ ਤੇ ਹਰਲੀਨ ਨੂੰ ਕਹਿ ਕੇ ਗਿਆ ਕਿ ਉਹ ਅਗਲੇ ਐਤਵਾਰ ਲੈਣ ਆਵੇਗਾ। ਹਰਲੀਨ ਨੂੰ ਵੀ ਇੱਕ ਹਫ਼ਤਾ ਮਿਲ ਗਿਆ ਸੀ ਮਾਪਿਆਂ ਨਾਲ ਸਮਾਂ ਬਿਤਾਉਣ ਦਾ। ਦੂਜੇ ਦਿਨ ਜਦੋਂ ਹਰਲੀਨ ਆਪਣੇ ਕਮਰੇ ਵਿੱਚ ਗਈ ਤਾਂ ਬਹੁਤ ਕੁਝ ਬਦਲ ਗਿਆ ਸੀ। ਹਰਲੀਨ: ਮੰਮੀ, ਮੇਰਾ ਸਮਾਨ ਕਿੱਥੇ ਹੈ? ਤੁਸੀਂ ਸਭ ਬਦਲ ਕੇ ਰੱਖ ਦਿੱਤਾ। ਬੇਅੰਤ ਕੌਰ: ਪੁੱਤ, ਉਹ ਫਿਰ ਅਸੀਂ ਇਹ ਕਮਰਾ ਵੈਸੇ ਹੀ ਖਾਲੀ ਰੱਖ ਲਿਆ ਸੀ ਤਾਂ ਕਿ ਕੋਈ ਆਏ ਗਏ ਨੂੰ ਇੱਥੇ ਸੁਆ ਦਿਆ ਕਰਾਂਗੇ। ਹਰਲੀਨ: ਕਿਉਂ ਮੰਮੀ, ਇਹ ਕਮਰਾ ਮੇਰਾ ਹੈ।
ਮੈਂ ਨਹੀਂ ਦਊਂਗੀ ਕਿਸੇ ਨੂੰ। ਤੁਸੀਂ ਮੈਨੂੰ ਹਮੇਸ਼ਾ ਪਰਾਇਆ ਹੀ ਸਮਝਦੇ ਹੋ। ਮੇਰਾ ਵਿਆਹ ਕਰਤਾ ਤਾਂ ਬਸ ਸਭ ਕੁਝ ਮੇਰਾ ਖ਼ਤਮ ਕਰ ਦਿੱਤਾ ਤੁਸੀਂ। ਹਰਲੀਨ ਕਾਫ਼ੀ ਬੋਲ ਰਹੀ ਸੀ। ਬੇਅੰਤ ਕੌਰ ਨੇ ਬਹੁਤ ਪਿਆਰ ਨਾਲ ਜਵਾਬ ਦਿੱਤਾ ਉਸਨੂੰ। ਬੇਅੰਤ ਕੌਰ ਨੇ ਕਿਹਾ, ਬੱਚੇ, ਤੂੰ ਤਾਂ ਹੁਣ ਕਦੇ-ਕਦੇ ਆਉਣਾ ਸਾਡੇ ਕੋਲ, ਇਸ ਕਰਕੇ ਇਹ ਕਮਰਾ ਅਸੀਂ ਖਾਲੀ ਕਰ ਲਿਆ ਸੀ। ਬਾਕੀ ਤਾਂ ਪੁੱਤ ਕਮਰਾ ਕੀ, ਸਾਰਾ ਘਰ ਹੀ ਤੇਰਾ ਹੈ। ਹਰਲੀਨ ਨੇ ਕਿਹਾ, ਇਹ ਗੱਲ ਕਹਿਣ ਦੀਆਂ ਮੰਮੀ, ਮੇਰਾ ਕਮਰਾ ਵੀ ਮੇਰਾ ਨਹੀਂ ਰਿਹਾ। ਸਹੁਰੇ ਕਹਿੰਦੇ ਬੇਗਾਨੀ ਧੀ ਹੈ, ਮਾਪੇ ਕਹਿੰਦੇ ਪਰਾਇਆ ਧਨ ਹੈ, ਧੀਆਂ ਨੂੰ ਕੋਈ ਆਪਣਾ ਮੰਨਦਾ ਹੀ ਨਹੀਂ। ਹਰਲੀਨ ਗੁੱਸੇ ਵਿੱਚ ਬੋਲੀ ਜਾ ਰਹੀ ਸੀ। ਅਖੀਰ ਬੇਅੰਤ ਨੇ ਜਵਾਬ ਦਿੱਤਾ। ਬੇਅੰਤ ਕੌਰ ਨੇ ਕਿਹਾ, ਪੁੱਤ, ਗਲਤੀ ਹੋ ਗਈ, ਤੇਰਾ ਸਮਾਨ ਵਾਪਸ ਰੱਖ ਦਿੰਦੇ ਹਾਂ, ਤੂੰ ਐਵੇਂ ਲੜ ਨਾ, ਗੁੱਸਾ ਨਾ ਕਰ। ਚੱਲ ਆ ਜਾ, ਚਾਹ ਪੀਂਦੇ ਹਾਂ ਅਸੀਂ। ਬੇਅੰਤ ਕੌਰ ਨੇ ਹਰਲੀਨ ਨੂੰ ਬਾਹਰ ਲੈ ਗਈ ਤੇ ਜਾ ਕੇ ਸੋਫੇ 'ਤੇ ਬਿਠਾ ਕੇ ਉਸਨੂੰ ਚਾਹ ਬਣਾ ਕੇ ਦਿੱਤੀ ਤੇ ਨਾਲ ਆਪ ਵੀ ਪੀਤੀ। ਦੇਖਦੇ ਦੇਖਦੇ ਇੱਕ ਹਫ਼ਤਾ ਬੀਤ ਗਿਆ। ਸੁਖਜੋਤ ਹਰਲੀਨ ਨੂੰ ਲੈ ਕੇ ਵਾਪਸ ਆਪਣੇ ਘਰ ਆ ਗਿਆ। ਸਮਾਂ ਵੀ ਬੀਤਣ ਲੱਗਾ। ਵਿਆਹ ਚਾਰ ਕੁ ਮਹੀਨੇ ਬਾਅਦ ਹਰਲੀਨ ਨੇ ਆਪਣੇ ਪਤੀ ਸੁਖਜੋਤ ਨੂੰ ਖੁਸ਼ਖਬਰੀ ਸੁਣਾਈ ਕਿ ਉਹ ਮਾਂ ਬਣਨ ਵਾਲੀ। ਸੁਖਜੀਤ ਦੇ ਤਾਂ ਪਰ ਹੀ ਆ ਨਿਕਲੇ ਜ਼ਮੀਨ ਨਾਲ। ਉਸਨੇ ਜਾ ਕੇ ਆਪਣੀ ਮੰਮੀ ਨੂੰ ਗੱਲ ਦੱਸੀ। ਹੁਣ ਦਾਦੀ ਬਣਨ ਵਾਲੀ ਸੀ, ਇਸ ਕਰਕੇ ਦਾਦੀ ਦੇ ਚਾਅ ਤਾਂ ਅਸਮਾਨ ਛੂਹਣ ਲੱਗ ਪਏ। ਉਹ ਹਰਲੀਨ ਨੂੰ ਬਹੁਤ ਪਿਆਰ ਕਰਨ ਲੱਗੀ ਤੇ ਕਦੇ ਚੁੰਮੇ, ਕਦੇ ਗਲ ਨਾਲ ਲਾਵੇ। ਘਰ ਦਾ ਕੰਮ ਵੀ ਜ਼ਿਆਦਾ ਨਾ ਕਰਨ ਦੇਵੇ। ਇਹ ਖ਼ਬਰ ਸਰਜੀਤ ਸਿੰਘ ਤੇ ਬੇਅੰਤ ਕੌਰ ਨੂੰ ਵੀ ਸੁਣਾ ਦਿੱਤੀ ਗਈ। ਨਾਨਾ-ਨਾਨੀ ਬਣਨ ਦਾ ਚਾਅ ਉਹਨਾਂ ਦੋਵਾਂ ਨੂੰ ਵੀ ਬਹੁਤ ਸੀ। ਬੇਅੰਤ ਕੌਰ ਨੇ ਤਾਂ ਹੁਣ ਤੋਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸੀ ਧੀ ਦੇ ਘਰ ਬੱਚੇ ਲਈ। ਘੀ ਸ਼ੱਕਰ ਲੈ ਕੇ ਜੋ ਜਾਣਾ ਸੀ। ਕਦੋਂ ਦੇਖਦੇ-ਦੇਖਦੇ ਸਮਾਂ ਬੀਤ ਗਿਆ, ਪਤਾ ਨਾ ਲੱਗਾ। ਹਰਲੀਨ ਨੇ ਬਹੁਤ ਹੀ ਪਿਆਰੀ ਬੱਚੀ ਨੂੰ ਜਨਮ ਦਿੱਤਾ। ਦਾਦਾ-ਦਾਦੀ ਕੋਈ ਭੇਦ-ਭਾਵ ਨਹੀਂ ਸੀ ਕਰਦੇ ਬੱਚੇ ਵਿੱਚ ਕਿ ਕੁੜੀ ਹੈ ਜਾਂ ਮੁੰਡਾ। ਉਹ ਬਸ ਹਰਲੀਨ ਦੇ ਬੱਚੇ ਦੀ ਤੰਦਰੁਸਤੀ ਮੰਗ ਰਹੇ ਸੀ। ਬੱਚੀ ਹਰਲੀਨ ਵਾਂਗ ਗੋਰੀ ਚਿੱਟੀ ਤੇ ਬਹੁਤ ਹੀ ਸੋਹਣੀ ਸੀ। ਬੇਟੀ ਦਾ ਨਾਮ ਬਹੁਤ ਹੀ ਪਿਆਰ ਨਾਲ ਸਿਮਰਨ ਰੱਖਿਆ ਗਿਆ। ਘਰ ਵਿੱਚ ਬਹੁਤ ਲਾਡ ਚਾਅ ਹੁੰਦਾ ਸੀ ਸਿਮਰਨ ਦਾ। ਦਾਦਾ-ਦਾਦੀ ਤਾਂ ਸਿਮਰਨ ਨੂੰ ਗੋਦੀ ਵਿੱਚ ਹੀ ਚੱਕੀ ਰੱਖਦੇ ਸੀ। ਨਾਨਾ-ਨਾਨੀ ਵੀ ਬਹੁਤ ਖੁਸ਼ ਸੀ। ਉਹਨਾਂ ਨੇ ਵੀ ਬਣਦਾ ਸਭ ਕੁਝ ਹਰਲੀਨ ਨੂੰ ਤੇ ਸਿਮਰਨ ਨੂੰ ਦਿੱਤਾ। ਹਰਲੀਨ ਦੇ ਮਨ ਦੇ ਸਵਾਲ ਹੁਣ ਹੋਰ ਪੈਦਾ ਹੋਣ ਲੱਗ ਪਏ ਸੀ। ਉਹ ਨਹੀਂ ਚਾਹੁੰਦੀ ਸੀ ਕਿ ਉਸਦੀ ਧੀ ਨੂੰ ਕੋਈ ਪਰਾਇਆ ਕਹੇ। ਉਹ ਚਾਹੁੰਦੀ ਸੀ ਜਿਵੇਂ ਮੁੰਡਿਆਂ ਨੂੰ ਮਾਪਿਆਂ ਦਾ ਗੈਰ ਮਿਲਦਾ, ਇਸੇ ਤਰ੍ਹਾਂ ਧੀ ਦਾ ਵੀ ਪੂਰਾ ਹੱਕ ਬਣਦਾ ਕਿ ਉਹ ਆਪਣੇ ਹੀ ਘਰ ਵਿੱਚ, ਜਿੱਥੇ ਉਹ ਜੰਮੀ ਪਲੀ ਹੋਵੇ, ਉੱਥੇ ਕੋਈ ਉਸਨੂੰ ਪ੍ਰਾਹੁਣਾ ਕਹੇ।
ਹੁਣ ਬੇਅੰਤ ਕੌਰ ਨੂੰ ਸਰਬਜੀਤ ਦੇ ਵਿਆਹ ਦੀ ਚਿੰਤਾ ਸੀ ਕਿ ਚੱਲ ਉਹ ਵੀ ਹੋ ਜਾਏ, ਘੱਟੋ ਘੱਟ ਜ਼ਿੰਮੇਵਾਰੀਆਂ ਤੋਂ ਵਿਹਲ ਮਿਲੇ। ਬੇਅੰਤ ਕੌਰ ਤੇ ਸਰਜੀਤ ਅਕਸਰ ਸਰਬਜੀਤ ਸਰਬਜੀਤ ਦੇ ਵਿਆਹ ਨੂੰ ਲੈ ਕੇ ਗੱਲਾਂ ਕਰਦੇ ਰਹਿੰਦੇ ਸੀ। ਉਹਨਾਂ ਨੇ ਵੀ ਇੱਧਰ ਉੱਧਰ ਗੱਲ ਵੀ ਕਰ ਰੱਖੀ ਸੀ ਸਰਬਜੀਤ ਦੇ ਵਿਆਹ ਦੀ। ਕਈ ਜਗ੍ਹਾ ਤੋਂ ਰਿਸ਼ਤੇ ਆਏ ਵੀ, ਲੇਕਿਨ ਕਈ ਜਗ੍ਹਾ ਕੁੜੀ ਵਾਲਿਆਂ ਨੂੰ ਸਹੀ ਨਾ ਲੱਗਾ ਜਗ੍ਹਾ ਸਰਬਜੀਤ ਨੂੰ। ਫਿਰ ਸਰਬਜੀਤ ਦੀ ਭੂਆ ਨੇ ਇੱਕ ਰਿਸ਼ਤਾ ਦੱਸਿਆ। ਕੁੜੀ ਵਾਲੇ ਵੀ ਰਿਸ਼ਤਾ ਕਰਨਾ ਚਾਹੁੰਦੇ ਸੀ, ਕਿਉਂਕਿ ਸਰਬਜੀਤ ਕੱਲਾ ਕੱਲਾ ਮੁੰਡਾ ਸੀ ਘਰ ਦਾ। ਕੰਮਕਾਰ ਵੀ ਬਹੁਤ ਵਧੀਆ ਸੀ ਸਰਬਜੀਤ ਦਾ। ਸਰਬਜੀਤ ਦੀ ਭੂਆ ਨੇ ਅੱਗੇ ਗੱਲ ਤੋਰੀ ਤਾਂ ਗੱਲ ਦੇਖ ਦਿਖਾਈਆ ਤੱਕ ਆ ਗਈ। ਬੇਅੰਤ ਕੌਰ ਨੇ ਫੋਨ ਕਰਕੇ ਹਰਲੀਨ ਨੂੰ ਬੁਲਾ ਲਿਆ ਸੀ। ਸੁਖਜੋਤ ਤੇ ਹਰਲੀਨ ਵੀ ਕੁੜੀ ਦੇਖਣ ਆ ਗਏ। ਇੱਕ ਤਾਂ ਦੋਵਾਂ ਪਰਿਵਾਰਾਂ ਨੇ ਤੈਅ ਕੀਤਾ ਮੁਕੱਰ ਕੀਤੀ ਕਿ ਜਗ੍ਹਾ ਉੱਤੇ ਦੋਨੋਂ ਪਰਿਵਾਰ ਪਹੁੰਚ ਗਏ। ਪਹਿਲਾਂ ਆਪਸ ਵਿੱਚ ਵੱਡੇ ਗੱਲ ਕਰਦੇ ਰਹੇ। ਕੁੜੀ ਵਾਲਿਆਂ ਨੇ ਤਾਂ ਬਹੁਤ ਸਮਾਂ ਨਹੀਂ ਲਗਾਇਆ, ਨਾਲ ਹੀ ਹਾਂ ਕਰ ਦਿੱਤੀ, ਕਿਉਂਕਿ ਉਹ ਆਏ ਰਿਸ਼ਤਾ ਕਰਨ ਸੀ। ਸਰਬਜੀਤ ਬਾਰੇ ਉਹਨਾਂ ਨੇ ਪਹਿਲਾਂ ਹੀ ਜਾਣਕਾਰੀ ਲੈ ਲਈ ਸੀ। ਹੁਣ ਵਾਰੀ ਸੀ ਸਰਬਜੀਤ ਤੇ ਕੁੜੀ ਆਪਸ ਵਿੱਚ ਬੈਠ ਕੇ ਗੱਲਾਂ ਕਰ ਲੈਣ। ਹਰਲੀਨ ਨੇ ਦੋਨਾਂ ਨੂੰ ਇੱਕ ਪਾਸੇ ਬਿਠਾ ਦਿੱਤਾ। ਉਹਨਾਂ ਦੋਵਾਂ ਨੇ ਆਪਸ ਵਿੱਚ ਕੁਝ ਪੰਦਰਾਂ ਕੁ ਮਿੰਟ ਗੱਲ ਕੀਤੀ। ਰਮਨਦੀਪ ਬਾਅਦ ਵਿੱਚ ਉੱਠ ਕੇ ਆ ਗਈ, ਫਿਰ ਸਰਬਜੀਤ ਵੀ ਪਿੱਛੇ ਆ ਗਿਆ। ਕੁੜੀ ਤੇ ਮੁੰਡੇ ਦੀ ਸਹਿਮਤੀ ਪੁੱਛੀ ਗਈ। ਦੋਵਾਂ ਨੇ ਹਾਂ ਵਿੱਚ ਆਪਣੀ ਸਹਿਮਤੀ ਜਤਾਈ। ਦੋਵੇਂ ਪਰਿਵਾਰ ਖੁਸ਼ ਸੀ, ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਰਹੇ ਸੀ। ਫਿਰ ਆਪਸ ਵਿੱਚ ਗੱਲਾਂ ਵਿਆਹ ਦੀਆਂ ਹੋਣ ਲੱਗੀਆਂ। ਬੇਅੰਤ ਕੌਰ ਨੇ ਕਿਹਾ, ਆਉਣ ਵਾਲੀ ਅਕਤੂਬਰ ਵਿੱਚ ਵਿਆਹ ਦੀ ਤਰੀਕ ਰੱਖ ਲਵਾਂਗੇ ਤੇ ਫੋਨ ਉੱਪਰ ਦੱਸ ਦੇਵਾਂਗੇ। ਇਹ ਵੀ ਗੱਲ ਉੱਥੇ ਹੀ ਹੋ ਗਈ। ਖੁਸ਼ੀ ਖੁਸ਼ੀ ਦੋਵੇਂ ਪਰਿਵਾਰ ਆਪਣੇ ਆਪਣੇ ਘਰ ਨੂੰ ਪਰਤ ਗਏ। ਘਰ ਆ ਕੇ ਸਾਰਿਆਂ ਨੇ ਬੈਠ ਕੇ ਸਲਾਹ ਕੀਤੀ ਵਿਆਹ ਦੀ ਤਰੀਕ। ਵਿਆਹ ਤਰੀਕ ਵੀ ਤੈਅ ਕਰ ਲਈ ਸਾਰਿਆਂ ਨੇ ਬੈਠ ਕੇ। ਸਿਮਰਨ ਵੀ ਹੁਣ ਪੰਜ ਮਹੀਨੇ ਦੀ ਹੋ ਗਈ ਸੀ ਤੇ ਸਿਮਰਨ ਵਿਆਹ ਵਿੱਚ ਵੀ ਅਜੇ ਚਾਰ ਮਹੀਨੇ ਪਏ ਸੀ। ਹੁਣ ਵਿਆਹ ਦਾ ਚਾਅ ਸਭ ਨੂੰ ਚੜ੍ਹਿਆ ਹੋਇਆ ਸੀ। ਹਰਲੀਨ ਨੂੰ ਬਸ ਵਿਆਹ ਦੀ ਤਰੀਕ ਦਾ ਇੰਤਜ਼ਾਰ ਸੀ। ਵਿਆਹ ਭਰਾ ਦੇ ਵਿਆਹ 'ਤੇ ਸਭ ਚਾਅ ਪੂਰੇ ਕਰਨੇ ਸੀ। ਬੇਅੰਤ ਕੌਰ ਹਰਲੀਨ ਦੀ ਸੱਸ ਨਾਲ ਗੱਲ ਕਰਕੇ ਹਰਲੀਨ ਨੂੰ ਬੁਲਾ ਲਿਆ ਕਰਦੀ ਸੀ। ਵਿਆਹ ਦੀ ਖਰੀਦਦਾਰੀ ਤੇ ਹੋਰ ਸਭ ਤਿਆਰੀਆਂ ਕਰ ਰਹੇ ਸੀ। ਦਿਨ ਵੀ ਬੀਤ ਰਹੇ ਸੀ। ਖੈਰ, ਭੱਜ ਦੌੜ ਵਿੱਚ ਵਿਆਹ ਦੇ ਦਿਨ ਵੀ ਆ ਗਏ ਸੀ। ਹਰਲੀਨ ਦਸ ਦਿਨ ਪਹਿਲਾਂ ਹੀ ਆ ਗਈ ਸਿਮਰਨ ਨਾਲ, ਕਿਉਂਕਿ ਭੈਣ ਸੀ ਸਰਬਜੀਤ ਦੀ। ਭੈਣ ਹੋਣ ਕਰਕੇ ਜ਼ਿੰਮੇਵਾਰੀਆਂ ਵੀ ਬਹੁਤ ਸੀ ਹਰਲੀਨ ਉੱਪਰ। ਹਲਵਾਈ ਵੀ ਬਿਠਾ ਦਿੱਤੇ ਗਏ, ਪਰ ਹਰ ਪਾਸੇ ਘਰ ਵਿੱਚ ਰੌਣਕ ਵਾਲਾ ਮਾਹੌਲ ਬਣਿਆ ਹੋਇਆ ਸੀ। ਆਉਣ ਵਾਲੇ ਸਮੇਂ ਤੋਂ ਸਭ ਅਣਜਾਣ ਸੀ, ਕਿਉਂਕਿ ਭਵਿੱਖ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਵਿਆਹ ਦੇ ਚਾਅ ਵਿੱਚ ਸਭ ਰੁੱਝੇ ਹੋਏ ਸੀ। ਖੈਰ, ਵਿਆਹ ਵਿੱਚ ਰੁੱਝੇ ਪਤਾ ਵੀ ਨਾ ਲੱਗਿਆ ਕਦ ਸਰਬਜੀਤ ਵਿਆਹ ਕੇ ਨਵੀਂ ਨਵੇਲੀ ਦੁਲਹਨ ਨੂੰ ਘਰ ਲੈ ਆਇਆ। ਰਮਨ ਤੇ ਸਰਬਜੀਤ ਨੇ ਸਾਰੇ ਸ਼ਗਨ ਪੂਰੇ ਕੀਤੇ। ਹਰਲੀਨ ਤਾਂ ਬਹੁਤ ਹੀ ਖੁਸ਼ ਸੀ। ਭਾਬੀ ਘਰ ਆ ਗਈ ਸੀ। ਜ਼ਿੰਦਗੀ ਦੁਬਾਰਾ ਉਸੇ ਤਰ੍ਹਾਂ ਚੱਲਣ ਲੱਗ ਗਈ ਸੀ। ਸਭ ਕੁਝ ਵਧੀਆ ਚੱਲ ਰਿਹਾ ਸੀ, ਪਰ ਹੌਲੀ-ਹੌਲੀ ਰਮਨ 'ਤੇ ਉਹ ਰੰਗ ਸਾਹਮਣੇ ਆਉਣੇ ਸ਼ੁਰੂ ਹੋ ਗਏ, ਜਿਹੜੇ ਵਿਆਹ ਤੋਂ ਪਹਿਲਾਂ ਉਸਦੇ ਮਾਪਿਆਂ ਨੇ ਲੁਕੋਏ ਹੋਏ ਸੀ। ਰਮਨ ਨੂੰ ਰਸੋਈ ਦਾ ਕੋਈ ਕੰਮ ਨਹੀਂ ਸੀ ਆਉਂਦਾ ਤੇ ਉਹ ਹੌਲੀ ਹੌਲੀ ਬੇਅੰਤ ਕੌਰ ਨਾਲ ਵੀ ਬਹੁਤ ਰੁੱਖੇ ਹੋਏ ਤਰੀਕੇ ਨਾਲ ਗੱਲ ਕਰਨ ਲੱਗ ਗਈ ਸੀ। ਬੇਅੰਤ ਕੌਰ ਨੇ ਵੀ ਜ਼ਿਆਦਾ ਤਵੱਜੋ ਨਾ ਦਿੱਤੀ। ਵਿਆਹ ਤੋਂ ਚਾਰ ਮਹੀਨੇ ਬਾਅਦ ਹਰਲੀਨ ਇੱਕ ਹਫ਼ਤਾ ਮਾਪਿਆਂ ਦੇ ਰਹਿਣ ਵਾਸਤੇ ਆਈ। ਵਿਆਹ ਤੋਂ ਬਾਅਦ ਪਹਿਲੀ ਵਾਰ ਆਈ ਸੀ, ਇਸ ਕਰਕੇ ਭਾਬੀ ਦਾ ਚਾਅ ਸੀ, ਪਰ ਭਾਬੀ ਨੂੰ ਕੋਈ ਚਾਅ ਨਹੀਂ ਸੀ ਹਰਲੀਨ ਦਾ ਆਈ ਹੈ। ਰਮਨ ਨੇ ਹਰਲੀਨ ਨਾਲ ਵੀ ਰੁੱਖੇ ਜਿਹੇ ਸੁਭਾਅ ਨਾਲ ਗੱਲ ਕੀਤੀ। ਹਰਲੀਨ ਨੇ ਵੀ ਕੋਈ ਜ਼ਿਆਦਾ ਧਿਆਨ ਨਾ ਦਿੱਤਾ। ਇੱਕ ਹਫ਼ਤਾ ਕਦੋਂ ਬੀਤ ਗਿਆ, ਪਤਾ ਨਾ ਲੱਗਾ। ਰਮਨ ਨਵੀਂ ਸੀ, ਇਸ ਕਰਕੇ ਕੋਈ ਉਸਨੂੰ ਰਸੋਈ ਦਾ ਕੰਮ ਕਰਨ ਨੂੰ ਜ਼ਿਆਦਾ ਨਹੀਂ ਸੀ ਬੋਲਦਾ। ਹੌਲੀ-ਹੌਲੀ ਇਹ ਚੀਜ਼ ਸਾਹਮਣੇ ਆਉਣ ਲੱਗੀ ਕਿ ਰਮਨ ਬਿਲਕੁਲ ਕੰਮ ਨਹੀਂ ਕਰਦੀ। ਸਰਬਜੀਤ ਆਪਣੇ ਕੰਮ ਵਿੱਚ ਰਹਿੰਦਾ ਸੀ, ਇਸ ਕਰਕੇ ਉਸਨੇ ਤਾਂ ਵੈਸੇ ਹੀ ਕਦੇ ਧਿਆਨ ਨਾ ਦਿੱਤਾ। ਇੱਕ ਦਿਨ ਤਾਂ ਹੱਦ ਹੀ ਹੋ ਗਈ, ਜਦੋਂ ਰਮਨ ਨੂੰ ਕੰਮ ਦਾ ਕਿਹਾ ਗਿਆ ਤਾਂ ਉਸਨੇ ਬੇਅੰਤ ਕੌਰ ਦੀ ਗੱਲ ਅਣਸੁਣੀ ਕਰ ਦਿੱਤੀ। ਬੇਅੰਤ ਕੌਰ ਨੇ ਜਦੋਂ ਵਾਰ-ਵਾਰ ਕਿਹਾ ਤਾਂ ਉਸਨੇ ਬਹੁਤ ਹੀ ਬੇਰੁਖੀ ਨਾਲ ਜਵਾਬ ਦਿੱਤਾ। ਘਰ ਦੇ ਵਿੱਚ ਇਸ ਤਰ੍ਹਾਂ ਦੇ ਸੰਸਕਾਰ ਨਹੀਂ ਸੀ, ਇਸ ਕਰਕੇ ਬੇਅੰਤ ਕੌਰ ਨੂੰ ਬੁਰਾ ਲੱਗਾ। ਬੇਅੰਤ ਕੌਰ ਨੇ ਰਾਤ ਨੂੰ ਸਰਜੀਤ ਸਿੰਘ ਨੂੰ ਕਿਹਾ। ਉਸਨੇ ਕਿਹਾ, ਛੱਡ ਦੇ, ਵੈਸੇ ਹੀ ਚੱਲ ਕੋਈ ਗੱਲ ਹੋਈ ਹੋਣੀ ਐ। ਜਿਵੇਂ-ਜਿਵੇਂ ਦਿਨ ਬੀਤਣ ਲੱਗੇ, ਉੱਦਾਂ ਹੀ ਰਮਨ ਦੇ ਨਖਰੇ ਵਧਣ ਲੱਗ ਗਏ। ਬੇਅੰਤ ਕੌਰ ਹੁਣ ਥੋੜ੍ਹਾ ਪਰੇਸ਼ਾਨ ਲੱਗ ਰਹੀ ਸੀ। ਇੱਕ ਫਿਰ ਇੱਕ ਰਾਤ ਉਸਨੇ ਸਰਬਜੀਤ ਨੂੰ ਕਹਿ ਦਿੱਤਾ। ਸਰਬਜੀਤ ਨੇ ਗੱਲ ਸੁਣੀ ਤੇ ਰਮਨ ਨੂੰ ਜਾ ਪੁੱਛਿਆ ਤਾਂ ਰਮਨ ਨੇ ਵੀ ਥੋੜ੍ਹਾ ਰੋ ਕੇ ਦੱਸ ਦਿੱਤਾ। ਸਰਬਜੀਤ ਪਿਘਲ ਗਿਆ ਤੇ ਉਹ ਰਮਨ ਦੀਆਂ ਗੱਲਾਂ ਵਿੱਚ ਆ ਗਿਆ। ਹੁਣ ਰਮਨ ਦੀਆਂ ਹਰਕਤਾਂ ਖੁੱਲ੍ਹ ਕੇ ਸਾਹਮਣੇ ਆਉਣ ਲੱਗ ਗਈਆਂ, ਕਿਉਂਕਿ ਹੁਣ ਸਰਬਜੀਤ ਨੂੰ ਵੀ ਆਪਣੇ ਹੱਥ ਕਰ ਲਿਆ ਸੀ। ਸਮੇਂ ਦੇ ਨਾਲ-ਨਾਲ ਬਹੁਤ ਚੀਜ਼ਾਂ ਬਦਲ ਚੁੱਕੀਆਂ ਸੀ। ਹੁਣ ਜਦੋਂ ਹਰਲੀਨ ਆਪਣੇ ਮਾਪਿਆਂ ਦੇ ਆਉਂਦੀ ਸੀ ਤਾਂ ਰਮਨ ਉਸ ਨਾਲ ਵੀ ਉੱਦਾਂ ਹੀ ਵਰਤਾਵ ਕਰਦੀ ਸੀ। ਹਰਲੀਨ ਨੂੰ ਬਹੁਤ ਬੁਰਾ ਲੱਗ ਰਿਹਾ ਸੀ। ਹਰਲੀਨ ਤਾਂ ਪਹਿਲਾਂ ਹੀ ਇਸ ਗੱਲ ਤੋਂ ਖਫ਼ਾ ਸੀ ਕਿ ਉਸਨੂੰ ਪਰਾਇਆ ਕਿਹਾ ਗਿਆ ਸੀ, ਉੱਪਰੋਂ ਰਮਨ ਦੇ ਵਰਤਾਅ ਨੇ ਹੋਰ ਤੋੜ ਦਿੱਤਾ। ਹੁਣ ਤਾਂ ਹਰਲੀਨ ਵੀ ਮਨ ਨਹੀਂ ਸੀ ਹੁੰਦਾ ਕਿ ਉਹ ਪੇਕੇ ਘਰ ਜਾਵੇ। ਸਮਾਂ ਬੀਤਦਾ ਗਿਆ, ਸਮੇਂ ਦੇ ਨਾਲ-ਨਾਲ ਰਮਨ ਦਾ ਵਰਤਾਵ ਸਾਰਿਆਂ ਪ੍ਰਤੀ ਰੁੱਖਾ ਹੁੰਦਾ ਗਿਆ। ਬੇਅੰਤ ਕੌਰ ਤੇ ਸਰਜੀਤ ਸਿੰਘ ਕਾਫ਼ੀ ਪਰੇਸ਼ਾਨ ਰਹਿਣ ਲੱਗ ਗਏ। ਸਰਬਜੀਤ ਵੀ ਸਮਝਦਾ ਨਹੀਂ ਸੀ ਕਿ ਰਮਨ ਗਲਤ ਕਰ ਰਹੀ ਹੈ। ਬੇਅੰਤ ਕੌਰ ਨੇ ਹਰਲੀਨ ਨਾਲ ਆਪਣੇ ਦਿਲ ਦੀ ਗੱਲ ਖੋਲ੍ਹ ਕੇ ਕੀਤੀ, ਪਰ ਹਰਲੀਨ ਵੀ ਕੀ ਕਹਿ ਸਕਦੀ ਸੀ। ਬੇਅੰਤ ਕੌਰ ਨੇ ਹਰਲੀਨ ਨੂੰ ਆਪਣੇ ਕੋਲ ਕੁਝ ਸਮਾਂ ਰਹਿਣ ਲਈ ਮਨਾਇਆ। ਹਰਲੀਨ ਦਾ ਮਨ ਤਾਂ ਨਹੀਂ ਸੀ, ਪਰ ਫਿਰ ਵੀ ਮਾਂ ਦੇ ਹੰਝੂ ਹਰਲੀਨ ਨੂੰ ਲੈ ਆਏ। ਹਰਲੀਨ ਆਈ ਤਾਂ ਰਮਨ ਦੇ ਚਿਹਰੇ 'ਤੇ ਇੱਕ ਅਲੱਗ ਹੀ ਗੁੱਸਾ ਆਇਆ ਰਹਿੰਦਾ ਸੀ। ਹਰਲੀਨ ਦੇ ਆਉਣ ਨਾਲ ਰਮਨ ਰੋਜ਼ ਕੋਈ ਨਾ ਕੋਈ ਕਲੇਸ਼ ਖੜ੍ਹਾ ਕਰ ਲੈਂਦੀ ਸੀ। ਹਰਲੀਨ ਨੂੰ ਇੱਕ ਅਹਿਸਾਸ ਹੋ ਗਿਆ ਸੀ ਕਿ ਸੱਚ ਵਿੱਚ ਉਹ ਹੁਣ ਇੱਕ ਪਰਾਈ ਹੈ। ਘਰ ਹੁਣ ਉਸਦਾ ਨਹੀਂ ਰਿਹਾ, ਪਰ ਹੁਣ ਉਸਨੂੰ ਬੋਲਣ ਦਾ ਹੱਕ ਵੀ ਨਹੀਂ ਰਿਹਾ। ਉਸਨੂੰ ਆਪਣੇ ਲਈ ਦੁੱਖ ਨਹੀਂ ਸੀ ਜ਼ਿਆਦਾ ਲੱਗਦਾ, ਉਹ ਜ਼ਿਆਦਾ ਪਰੇਸ਼ਾਨ ਆਪਣੀ ਮੰਮੀ ਲਈ ਸੀ ਤੇ ਆਪਣੇ ਪਾਪਾ ਲਈ। ਘਰ ਵਿੱਚ ਤਾਂ ਮਾਹੌਲ ਸਹੀ ਨਹੀਂ ਹੋਣ ਕਰਕੇ ਉਸਦਾ ਮਨ ਵਾਪਸ ਜਾਣ ਨੂੰ ਕਰਦਾ ਸੀ। ਸਿਰਫ ਆਪਣੇ ਮਾਪਿਆਂ ਕਰਕੇ ਉਹ ਰੁਕੀ ਰਹੀ। ਹੱਦ ਤਾਂ ਉਸ ਦਿਨ ਹੋ ਗਈ ਜਿਸ ਦਿਨ ਰਮਨ ਨੇ ਸਿੱਧਾ ਹੀ ਕਹਿ ਤਾ ਕਿ ਹਰਲੀਨ ਦਾ ਘਰ ਵਿੱਚ ਕੋਈ ਹੱਕ ਨਹੀਂ ਹੈ। ਉਸ ਦਿਨ ਤਾਂ ਹਰਲੀਨ ਨੇ ਵੀ ਬਹੁਤ ਕੁਝ ਸੁਣਾਇਆ ਫਿਰ ਰਮਨ ਨੂੰ। ਕਹਿੰਦੀ, ਮੈਂ ਇਸ ਘਰ ਦੀ ਧੀ ਹਾਂ ਤੇ ਕਾਨੂੰਨ ਵੀ ਮੇਰਾ ਹੱਕ ਰੱਖਦਾ ਹੈ। ਤੁਸੀਂ ਕੌਣ ਹੁੰਦੇ ਹੋ ਮੈਨੂੰ ਇਹ ਸਭ ਕਹਿਣ ਵਾਲੇ? ਤੁਹਾਡੇ ਮਾਪੇ ਤੁਹਾਨੂੰ ਕਹਿਣ ਕਿ ਤੁਹਾਡਾ ਹੱਕ ਨਹੀਂ ਘਰ ਵਿੱਚ ਤਾਂ ਕੀ ਕਰੋਗੇ ਤੁਸੀਂ?
ਤੁਹਾਨੂੰ
ਉਸ ਦਿਨ ਤਾਂ ਹਰਲੀਨ ਦਾ ਅੰਦਰ ਦਾ ਲਾਵਾ ਫੁੱਟ ਚੁੱਕਾ ਸੀ, ਕਿਉਂਕਿ ਬਹੁਤ ਦਿਨਾਂ ਤੋਂ ਪਰੇਸ਼ਾਨ ਸੀ ਉਹ ਇਸ ਗੱਲ ਨੂੰ ਲੈ ਕੇ। ਉਸਨੇ ਕੋਈ ਕਸਰ ਨਾ ਛੱਡੀ ਰਮਨ ਨੂੰ ਸੁਣਾਉਣ ਵਿੱਚ। ਫਿਰ ਸ਼ਾਮ ਨੂੰ ਜਦੋਂ ਸਰਬਜੀਤ ਘਰ ਆਇਆ ਤਾਂ ਰਮਨ ਉਸਨੂੰ ਬੋਲਣ ਲੱਗ ਗਈ ਕਿ ਤੁਹਾਡੀ ਭੈਣ ਇੱਦਾਂ ਬੋਲੀ ਮੈਨੂੰ। ਸਰਬਜੀਤ ਵੀ ਲਾਈ ਲੱਗ ਬਣ ਗਿਆ ਸੀ। ਉਹ ਵੀ ਆ ਕੇ ਹਰਲੀਨ ਨਾਲ ਲੜਨ ਲੱਗਾ ਤੇ ਹਰਲੀਨ ਨੇ ਉਸਨੂੰ ਚਾਰ ਸੁਣਾ ਦਿੱਤੀਆਂ। ਸਰਬਜੀਤ ਨਾ ਬੋਲਿਆ ਅੱਗੇ। ਉਸ ਦਿਨ ਤਾਂ ਘਰ ਵਿੱਚ ਇੱਕ ਅਲੱਗ ਹੀ ਮਾਹੌਲ ਬਣ ਗਿਆ ਸੀ। ਬੇਅੰਤ ਕੌਰ ਤੇ ਸਰਜੀਤ ਸਿੰਘ ਚੁੱਪ ਵੱਟ ਕੇ ਖੜ੍ਹੇ ਗਏ। ਹਰਲੀਨ ਨੇ ਉਸ ਦਿਨ ਸਰਬਜੀਤ ਨੂੰ ਸਭ ਦੱਸ ਦਿੱਤਾ ਕਿ ਉਸਦੇ ਘਰ ਵਾਲੀ ਕੀ ਕੁਝ ਕਰਦੀ ਹੈ ਸਾਰਿਆਂ ਨਾਲ।
ਘਰ।
ਉਸ ਦਿਨ ਸਰਬਜੀਤ ਦੀਆਂ ਅੱਖਾਂ ਅੱਗੋਂ ਤੋਂ ਹਰਲੀਨ ਨੇ ਪਰਦਾ ਹਟਾ ਦਿੱਤਾ। ਹਰਲੀਨ ਜਦੋਂ ਕਦੇ ਬੋਲ ਹਟੀ ਤਾਂ ਸਰਬਜੀਤ ਕਮਰੇ ਵਿੱਚ ਚਲਾ ਗਿਆ, ਪਿੱਛੇ ਰਮਨ ਵੀ ਚਲੀ ਗਈ। ਬਾਹਰ ਸੋਫਿਆਂ 'ਤੇ ਹਰਲੀਨ ਤੇ ਉਸਦੇ ਮੰਮੀ ਪਾਪਾ ਬੈਠ ਗਏ। ਕੁਝ ਸਮੇਂ ਬਾਅਦ ਹੀ ਸਰਬਜੀਤ ਦੀ ਉੱਚੀ ਉੱਚੀ ਆਵਾਜ਼ ਸਾਰਿਆਂ ਦੇ ਕੰਨਾਂ ਵਿੱਚ ਪਈ। ਸਰਬਜੀਤ ਰਮਨ ਨਾਲ ਲੜ ਰਹੀ ਸੀ, ਤੂੰ ਮੇਰੇ ਮਾਪਿਆਂ ਨੂੰ ਇਸ ਤਰ੍ਹਾਂ ਕਰਦੀ ਸੀ, ਮੈਨੂੰ ਅੱਜ ਤੱਕ ਝੂਠ ਬੋਲਦੀ ਰਹੀ। ਸਰਬਜੀਤ ਬਹੁਤ ਗੁੱਸੇ ਵਿੱਚ ਸੀ। ਹਰਲੀਨ ਜਲਦੀ ਨਾਲ ਉੱਠ ਕੇ ਗਈ ਤੇ ਸਰਬਜੀਤ ਰਮਨ ਨੂੰ ਬਹੁਤ ਗੁੱਸਾ ਹੋ ਰਿਹਾ ਸੀ। ਸਰਬਜੀਤ ਨੇ ਰਮਨ ਨੂੰ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਤੂੰ ਕੱਲ੍ਹ ਆਪਣੇ ਪੇਕੇ ਚਲੇ ਜਾ, ਮੈਨੂੰ ਨਹੀਂ ਇੱਦਾਂ ਦੀ ਘਰਵਾਲੀ ਚਾਹੀਦੀ ਜਿਹੜੇ ਮੇਰੇ ਪਰਿਵਾਰ ਦੀ ਇੱਜ਼ਤ ਨਾ ਕਰੇ। ਅੱਗੇ ਤੋਂ ਰਮਨ ਕੁਝ ਬੋਲਣ ਲੱਗੀ ਤਾਂ ਸਰਬਜੀਤ ਉਸ 'ਤੇ ਹੱਥ ਚੁੱਕਣ ਲੱਗਾ ਹੀ ਸੀ ਕਿ ਹਰਲੀਨ ਨੇ ਵਿੱਚ ਆ ਕੇ ਸਰਬਜੀਤ ਰੋਕ ਦਿੱਤਾ ਤੇ ਬੋਲੀ, ਨਾ ਵੀਰੇ, ਇਹ ਕੰਮ ਨਹੀਂ ਕਰਨਾ। ਅਗਰ ਉਹ ਰਸਤਾ ਭਟਕ ਗਈ ਹੈ ਤਾਂ ਇਸਦਾ ਮਤਲਬ ਇਹ ਨਹੀਂ ਕਿ ਹੱਥ ਚੁੱਕਣਾ ਹੈ, ਉਸਨੂੰ ਸਮਝਾ। ਫਿਰ ਸਰਬਜੀਤ ਬੋਲਿਆ, ਦੇਖ ਲਾ ਇਸਨੂੰ, ਚੰਗਾ ਮਾੜਾ ਬੋਲਦੀ ਸੀ, ਅੱਜ ਉਸਨੇ ਹੀ ਤੇਰਾ ਪੱਖ ਲਿਆ। ਹਰਲੀਨ ਦਾ ਗੁੱਸਾ ਹੁਣ ਸ਼ਾਂਤ ਸੀ। ਉਸਨੇ ਰਮਨ ਨੂੰ ਕਹਿਣਾ ਸ਼ੁਰੂ ਕੀਤਾ, ਭਾਬੀ, ਮੈਨੂੰ ਨਹੀਂ ਪਤਾ ਧੀ ਦਾ ਘਰ ਕਿਹੜਾ ਹੁੰਦਾ ਹੈ, ਪਰ ਇੱਕ ਗੱਲ ਹੈ, ਧੀਆਂ ਦੇ ਘਰ ਦੋ ਹੁੰਦੇ ਹੈ, ਪਰ ਫਿਰ ਵੀ ਉਹ ਦੋਨਾਂ ਘਰਾਂ ਵਿੱਚ ਪ੍ਰਾਹੁਣੀਆਂ ਹੀ ਗਿਣੀਆਂ ਜਾਂਦੀਆਂ। ਇਸ ਕਰਕੇ ਕਦੇ ਵੀ ਉਹ ਕੁਝ ਨਾ ਕਰੋ ਜੋ ਤੁਸੀਂ ਕੀਤਾ ਹੈ। ਤੁਸੀਂ ਵੀ ਇੱਥੇ ਵਿਆਹ ਕੇ ਆਏ ਹੋ, ਅੱਜ ਜੋ ਵੀ ਇਹ ਹੋਇਆ ਤੁਹਾਡੀ ਵਜ੍ਹਾ ਨਾਲ ਹੋਇਆ।
ਬਾਹਰ ਬੈਠੇ ਸਾਡੇ ਮਾਂ-ਬਾਪ, ਅਗਰ ਤੁਸੀਂ ਵੀ ਮਾਂ-ਬਾਪ ਹੀ ਸਮਝੋ ਤਾਂ ਤੁਹਾਨੂੰ ਵੀ ਓਨਾ ਹੀ ਮਾਣ ਆਦਰ ਦੇਣਗੇ ਜਿੰਨਾ ਸਾਨੂੰ ਦੋਨਾਂ ਨੂੰ ਦਿੰਦੇ ਐ। ਰਮਨ ਸਿਰ ਥੱਲੇ ਕਰਕੇ ਸਭ ਸੁਣਦੀ ਰਹੀ। ਉਸਨੇ ਮੂੰਹ ਵਿੱਚੋਂ ਕੁਝ ਨਹੀਂ ਬੋਲਿਆ। ਪਤਾ ਨਹੀਂ ਉਸਨੂੰ ਇਹ ਗੱਲ ਸਮਝ ਆ ਗਈ ਸੀ। ਹਰਲੀਨ ਨੇ ਬਹੁਤ ਸਮਝਾਇਆ ਉਸਨੂੰ। ਰਮਨ ਬੋਲੀ ਕੁਝ ਨਹੀਂ ਤੇ ਬਾਹਰ ਨੂੰ ਆ ਗਈ। ਬਾਹਰ ਆ ਕੇ ਉਸਨੇ ਬੇਅੰਤ ਕੌਰ ਵੱਲ ਦੇਖਿਆ ਤੇ ਬੇਅੰਤ ਕੌਰ ਕੋਲ ਜਾ ਕੇ ਉਸ ਉਸਦੇ ਅੱਖਾਂ ਵਿੱਚੋਂ ਹੰਝੂ ਸਾਫ਼ ਕਰਦੀ ਹੋਈ ਬੋਲੀ, ਮੰਮੀ ਜੀ, ਮੈਨੂੰ ਮਾਫ਼ ਕਰ ਦਿਓ। ਮੇਰੇ ਕੋਲੋਂ ਜੋ ਵੀ ਗਲਤੀ ਹੋਈ ਹੈ, ਮੈਂ ਮਾਫ਼ੀ ਮੰਗਦੀ ਹਾਂ। ਤੁਹਾਨੂੰ ਦੁਬਾਰਾ ਸ਼ਿਕਾਇਤ ਦਾ ਮੌਕਾ ਨਹੀਂ ਆਊਗਾ। ਹਰਲੀਨ ਤੇ ਸਰਬਜੀਤ ਇਹ ਸਭ ਦੇਖ ਕੇ ਮੁਸਕਰਾ ਰਹੇ ਸੀ। ਹਰਲੀਨ ਫਿਰ ਬੋਲੀ, ਭਾਬੀ, ਧੀ ਦੇ ਕਿੰਨੇ ਘਰ ਹੁੰਦੇ ਐ? ਅੱਗਿਓਂ ਰਮਨ ਹੱਸਦੀ ਬੋਲੀ, ਦੋ ਘਰ ਹੁੰਦੇ ਐ, ਪਰ ਇਹ ਨਹੀਂ ਪਤਾ ਕਿ ਧੀ ਦਾ ਆਪਣਾ ਘਰ ਕਿਹੜਾ ਹੁੰਦਾ ਹੈ। ਰਮਨ ਤੇ ਹਰਲੀਨ ਹੱਸਣ ਲੱਗੀਆਂ। ਸਰਬਜੀਤ ਨੇ ਵੀ ਮਾਫ਼ੀ ਮੰਗੀ ਆਪਣੇ ਮੰਮੀ ਪਾਪਾ ਕੋਲੋਂ ਤੇ ਬੋਲਿਆ, ਚਲੋ ਅੰਤ ਭਲਾ ਸੋ ਭਲਾ, ਹੁਣ ਭੁੱਖੇ ਨਹੀਂ ਮਰਨਾ ਮੈਂ, ਕਿਰਪਾ ਕਰਕੇ ਰੋਟੀ ਖਿਲਾ ਦਿਓ। ਖੁਸ਼ੀ-ਖੁਸ਼ੀ ਰਮਨ ਤੇ ਹਰਲੀਨ ਰਸੋਈ ਘਰ ਵੱਲ ਗਈਆਂ। ਪਿੱਛੇ ਬੇਅੰਤ ਕੌਰ ਵੀ ਚਲੀ ਗਈ। ਉਸ ਦਿਨ ਘਰ ਦਾ ਕਲੇਸ਼ ਖਤਮ ਤਾਂ ਹੋ ਗਿਆ, ਪਰ ਧੀ ਦਾ ਅਸਲੀ ਘਰ ਕਿਹੜਾ ਹੈ, ਉਹ ਅਜੇ ਵੀ ਇੱਕ ਸਵਾਲ ਹੀ ਬਣ ਕੇ ਰਹਿ ਗਿਆ। ਸ਼ਾਇਦ ਸੱਚ ਵਿੱਚ ਹੀ ਉਸ ਮਾਲਕ ਨੇ ਧੀਆਂ ਨੂੰ ਦੋ ਘਰਾਂ ਦੀ ਜ਼ਿੰਮੇਵਾਰੀ ਦਿੱਤੀ ਹੈ। ਧੀਆਂ ਮਾਪਿਆਂ ਦੇ ਸਿਰ ਦਾ ਤਾਜ ਤੇ ਸਹੁਰੇ ਘਰ ਦਾ ਮਾਣ ਹੁੰਦੀਆਂ। ਇਸ ਲਈ ਉਸ ਨੇ ਰੱਬ ਨੇ ਧੀਆਂ ਨੂੰ ਦੋ ਘਰਾਂ ਦਾ ਮਾਲਕ ਬਣਾਇਆ। ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।